ਮੈਂ ਆਪ ਦੇ ਮਾਧਿਅਮ ਰਾਹੀਂ ਸਭ ਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਸਰਕਾਰ ਦਾ ਉਪਰਾਲਾ ਹੈ, ਜਿਸ ਦੇ ਤਹਿਤ ਇੱਕ ਦਿਨ ਐਸਐਸਪੀ ਡੀਸੀ ਦੇ ਸੰਗ ਸਾਡੇ ਜਿਹੜੇ ਸਕੂਲਾਂ ਦੇ ਬੱਚੇ ਨੇ, ਸਾਡੇ ਟੌਪਰਸ ਨੇ, ਉਹ ਡੀਸੀ ਤੇ ਐਸਐਸਪੀ ਦੇ ਨਾਲ ਸਮਾਂ ਬਿਤਾ ਰਹੇ ਨੇ। ਉਹ ਇੱਕ ਪੂਰਾ ਦਿਨ ਉਹਨਾਂ ਦੇ ਪੂਰੇ ਘਰਾਂ 'ਚ ਜਾ ਕੇ, ਉਹਨਾਂ ਦੇ ਨਾਲ ਉਹਨਾਂ ਦਾ ਆਲੇ ਦੁਆਲੇ ਦਾ ਰੂਟੀਨ ਦੇਖ ਕੇ, ਉਹਨਾਂ ਦੇ ਕੰਮ ਕਰਨ ਦੇ ਤਰੀਕਾ ਨੂੰ ਦੇਖ ਕੇ, ਇੱਕ ਤਾਂ ਉਹ ਆਪਣਾ ਟਾਈਮ ਸਪੈਂਡ ਕਰਨਗੇ ਤੇ ਦੂਸਰਾ ਉਹ ਇਹ ਵੀ ਦੇਖ ਸਕਦੇ ਨੇ ਕਿ ਫਿਊਚਰ ਵਿੱਚ ਕੀ ਉਹ ਇਸ ਕਾਰਜ ਸ਼ੈਲੀ ਦੇ ਵਿੱਚ ਪੈਣਾ ਚਾਹੁੰਦੇ ਨੇ, ਇਸ ਪ੍ਰੋਫੈਸ਼ਨ ਨੂੰ ਚੂਜ਼ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਇੱਕ ਵਧੀਆ ਐਕਸਪੋਜ਼ਰ ਦੇਣ ਦਾ ਇਹ ਉਪਰਾਲਾ ਹੈ।
ਬਹੁਤ ਵਧੀਆ ਲੱਗ ਰਿਹਾ, ਬਹੁਤ ਐਕਸਾਈਟਡ ਸੀ ਇਸ ਦਿਨ ਦੇ ਲਈ, ਕਿਉਂਕਿ ਜਿਸ ਦਿਨ ਸਾਨੂੰ ਸਨਮਾਨਿਤ ਕੀਤਾ ਗਿਆ ਸੀ ਡੀ ਸੀ ਸਰ ਵੱਲੋਂ, ਉਸ ਦਿਨ ਹੀ ਸਾਨੂੰ ਦੱਸ ਦਿੱਤਾ ਗਿਆ ਸੀਗਾ ਵੀ ਸਰਕਾਰ ਦੇ ਵੱਲੋਂ ਜਿਹੜਾ ਇਹ ਮਿਸ਼ਨ ਹੈ ਉਹ ਲਾਂਚ ਕੀਤਾ ਗਿਆ। ਅਤੇ ਸਵੇਰ ਤੋਂ ਹੀ ਅਸੀਂ ਇਹਨਾਂ ਨਾਲ ਹੀ ਬ੍ਰੇਕਫਾਸਟ ਕੀਤਾ। ਸਰ ਨੇ ਸਾਨੂੰ ਸਾਰਾ ਮਤਲਬ ਪੁਲਿਸ ਲਾਈਨਸ ਦਿਖਾਈਆਂ ਅਤੇ ਅਸੀਂ ਬਹੁਤ ਐਕਸਾਈਟਡ ਸੀ ਅਤੇ ਹੁਣ ਵੀ ਬਹੁਤ ਐਕਸਾਈਟਡ ਹੈ, ਕਿਉਂਕਿ ਹਜੇ ਤਾਂ ਸਾਰਾ ਦਿਨ ਪਿਆ।
ਸਰ, ਇਹਨਾਂ ਨੂੰ ਮਿਲਣ ਦੀ ਬਹੁਤ ਐਕਸਾਈਟਮੈਂਟ ਸੀ ਐਂਡ ਸਾਰਾ ਜਿਹੜਾ ਹੁਣ ਤੱਕ ਅਸੀਂ ਦੇਖਿਆ ਸਭ ਕੁਝ ਕਾਫੀ ਐਕਸਾਈਟਿਡ ਸੀ। ਪਲੇਗਰਾਊਂਡਸ ਦੇਖੇ ਨੇ ਅਸੀਂ, ਖੁਦ ਇਵਨ ਸ਼ੂਟਿੰਗ ਕਰਕੇ ਦੇਖੀ ਹੈ, ਤਾਂ ਇਸ ਨਾਲ ਸਾਨੂੰ ਇੱਕ ਨਵਾਂ ਜੋ ਮੈਂ ਕਹੂੰਗੀ ਐਕਸਪੀਰੀਅੰਸ ਹੈ ਉਹ ਮਿਲਿਆ and I am very much happy that I have got the opportunity to spend a day with our S S P sir and S P sir.
ਹਾਂਜੀ, ਅੱਜ ਮਤਲਬ ਬਹੁਤ ਖੁਸ਼ੀ ਦੀ ਵੀ ਗੱਲ ਹੈ ਅਤੇ ਮੈਂ ਬਹੁਤ ਕੱਲ੍ਹ ਦੀ ਐਕਸਾਈਟਡ ਵੀ ਸੀਗੀ ਕਿਉਂਕਿ ਐਸ ਐਸ ਪੀ ਸਾਹਿਬ ਨੂੰ ਮਿਲਣਾ ਸੀਗਾ। ਮੈਂ ਕੱਲ੍ਹ ਉਹਨਾਂ ਬਾਰੇ ਮਾੜੀ ਜਿਹੀ ਜਾਣਕਾਰੀ ਵੀ ਇਕੱਠੀ ਕੀਤੀ ਸੀ ਵੀ ਆਪਣੇ ਐਸ ਐਸ ਪੀ ਵੀ ਕੌਣ ਨੇ, ਹੈ ਨਾ ਜੀ। ਅਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਉਹਨਾਂ ਨਾਲ ਇੱਕ ਦਿਨ ਬਿਤਾਉਣ ਦਾ ਪੂਰਾ ਮੌਕਾ ਮਿਲਿਆ ਗਾ।